ਏ ਹਾ ਏ ਹਾ ਏ ਹਾ। ਓ ਬਈ ਦੇਸ਼ ਮੇਰੇ ਦੇ ਗੱਭਰੂ ਦੇਖੋ ਪੱਟ ਤੇ ਜਮਾ ਸਵਾਦਾ, ਬਈ ਤੋਪਾਂ ਵਰਗੇ ਢਿੱਡ ਹੋ ਗਏ।
ਬੱਲੇ।
ਓ ਬਈ ਤੋਪਾਂ ਵਰਗੇ ਢਿੱਡ ਹੋ ਗਏ, ਪੀ ਪੀ ਨੀਟ ਸ਼ਰਾਬਾਂ, ਬਈ ਲਾਉਂਦੇ ਟੀਕੇ ਖਾਣ ਕਿਰਲੀਆਂ। ਓ ਵੀ ਲਾਉਂਦੇ ਟੀਕੇ ਖਾਣ ਕਿਰਲੀਆਂ, ਧੋ ਕੇ ਪੀਣ ਜੁਰਾਬਾਂ, ਰੁਲੀ ਜਵਾਨੀ ਓਏ ਪੈ ਗਈ ਸਿਉਂਕ ਗੁਲਾਬਾਂ, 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 ਰੁਲੀ ਜਵਾਨੀ ਓਏ। ਮੋੜ ਦੇ ਮੋੜ ਦੇ ਬੋਲੀ ਹਾ ਏ ਹਾ ਏ ਹਾ।
ਓ ਕੋਲਾ ਪਿਆ ਦੇ ਮਿੱਤਰਾ, ਚਾਹ ਨੇ ਕੀਤੇ ਬੁੱਲ ਕਾਲੇ ਵੇ, ਆਉਂਦਾ ਜਾਂਦਾ ਮੈਨੂੰ ਕੱਖ ਨਾ।
ਓ ਬੱਲੇ
ਓ ਆਉਂਦਾ ਜਾਂਦਾ ਮੈਨੂੰ ਕੱਖ ਨਾ, ਮੈਂ ਤਾਂ ਐਵੇਂ ਕੀਤੇ ਕਾਲਜਾਂ ਚ ਵਰ ਕੇ ਕਾਲੇ। ਉਹ ਰਾਤ ਵੇਲੇ ਕੰਧਾਂ ਟੱਪਦੀ, ਓ ਰਾਤ ਵੇਲੇ ਕੰਧਾਂ ਟੱਪਦੀ, ਦਿਨੇ ਡਰਦੀ ਟੱਪਣ ਤੋਂ ਖਾਲੇ।
ਓ ਬੱਲੇ
ਨੀ ਦੱਸ ਤੇਰੇ ਕੀ ਲੱਗਦੇ ਚਿੱਟਿਆਂ ਰੁਮਾਲਾਂ ਵਾਲੇ।
ਏ ਵਾਲੇ ਦੱਸ ਤੇਰੇ ਕੀ ਲੱਗਦੇ, ਚਿੱਟਿਆਂ ਰੁਮਾਲਾਂ ਵਾਲੇ ਦੱਸ ਤੇਰੇ ਕੀ ਲੱਗਦੇ, ਚਿੱਟਿਆਂ ਰੁਮਾਲਾਂ ਵਾਲੇ ਦੱਸ ਤੇਰੇ ਕੀ ਲੱਗਦੇ, ਚਿੱਟਿਆਂ ਰੁਮਾਲਾਂ ਵਾਲੇ ਦੱਸ ਤੇਰੇ ਕੀ ਲੱਗਦੇ। ਮੋੜ ਦੇ ਮੋੜ ਦੇ ਬੋਲੀ ਹਾ ਏ ਹਾ ਏ ਹਾ।
ਓ ਤੇਰੀ ਮੇਰੀ ਲੱਗੀ ਦੋਸਤੀ, ਲੱਗ ਗਈ ਕੰਧੋਲੀ ਓਲੇ, ਨੀ ਮੇਰੇ ਹੱਥ ਵਿੱਚ ਗੁੱਲੀ ਡੰਡਾ।
ਬੱਲੇ।
ਓ ਮੇਰੇ ਹੱਥ ਵਿੱਚ ਗੁੱਲੀ ਡੰਡਾ, ਤੇਰੇ ਹੱਥ ਪਟੋਲੇ, ਨੀ ਟੁੱਟ ਗਈ ਯਾਰੀ ਤੋਂ ਨਾਲ ਬਿਨਾ ਨਾ ਬੋਲੇ, ਨੀ ਟੁੱਟ ਗਈ ਯਾਰੀ ਤੋਂ ਨਾਲ ਬਿਨਾ ਨਾ ਬੋਲੇ, ਨੀ ਟੁੱਟ ਗਈ ਯਾਰੀ ਤੋਂ ਨਾਲ ਬਿਨਾ ਨਾ ਬੋਲੇ, ਨੀ ਟੁੱਟ ਗਈ ਯਾਰੀ ਤੋਂ।
ਓ
ਬਾਬਾ ਉਹ ਜਿਹੜੀ ਸ਼ੁਰੂ ਕਰਤੀ ਉਹਦੀ।
ਓ ਬਈ ਇਕੱਠੇ ਹੋ ਕੇ ਬਹਿ ਗਏ ਯੋਧੇ, ਕਹਿਣ ਮੁਕਾਓ ਝੇੜਾ, ਬਈ ਲਾਲਾ ਜੀ ਦੀ ਮੌਤ ਦਾ ਬਦਲਾ।
ਬੱਲੇ।
ਓ ਬਈ ਲਾਲਾ ਜੀ ਦੀ ਮੌਤ ਦਾ ਬਦਲਾ ਦੱਸੋ ਲਊਗਾ ਕਿਹੜਾ? ਵੀ ਭਗਤ ਸਿੰਘ ਕਹਿੰਦਾ ਹੋ ਜੋ ਪਾਸੇ, ਭਗਤ ਸਿੰਘ ਕਹਿੰਦਾ ਹੋ ਜੋ ਪਾਸੇ, ਇਹ ਕੰਮ ਹੋ ਗਿਆ ਮੇਰਾ। ਵੀ ਮਾਰੀ ਗੋਲੀ ਰੋੜਤਾ ਸਾਂਡਰਸ, ਮਾਰੀ ਗੋਲੀ ਰੋੜਤਾ ਸਾਂਡਰਸ, ਕਰਤਾ ਤੁਰਤ ਨਵੇੜਾ।
ਟੰਗੜ ਲੰਗੜ
ਮਿੱਤਰਾ ਛੇੜਨਾ ਜਿਹੜਾ ਨਵਿਆਂ ਮੁੰਡਿਆਂ ਦੀ, ਮਿੱਤਰਾ ਛੇੜਨਾ ਜਿਹੜਾ ਨਵਿਆਂ ਮੁੰਡਿਆਂ ਦੀ।
ਓ ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਲੱਲੀਆਂ ਵੀ ਉਥੋਂ ਦੇ ਦੋ ਬਲਦ ਸੁਣੀਂਦੇ।
ਬੱਲੇ
ਓਏ ਉਥੋਂ ਦੇ ਦੋ ਬਲਦ ਸੁਣੀਂਦੇ, ਗੱਲ ਉਹਨਾਂ ਦੇ ਟੱਲੀਆਂ ਵੀ ਭੱਜ ਭੱਜ ਕੇ ਤਾਂ ਮੱਕੀ ਬੀਜਦੇ।
ਬੱਲੇ।
ਗਿੱਠ ਗਿੱਠ ਲੱਗੀਆਂ ਛੱਲੀਆਂ, ਮੇਲਾ ਮੁਕਤਸਰ ਦਾ ਮੁਟਿਆਰਾਂ ਚੱਲੀਆਂ।
ਹੋ ਪਿੰਡ ਦਾ ਸਾਡੇ ਡੇਰਾ ਸਾਹਿਬ ਦਾ, ਮੈਂ ਸੀ ਗੁਰਮੁਖੀ ਪੜਦਾ ਬਈ ਬਹਿੰਦਾ ਸਤਸੰਗ ਦੇ ਵਿੱਚ। ਹੋ ਬਹਿੰਦਾ ਸਤਸੰਗ ਦੇ ਵਿੱਚ, ਮਾੜੇ ਬੰਦੇ ਕੋਲ ਨਹੀਂ ਖੜਦਾ ਬਈ ਜਿਹੜਾ ਫੁੱਲ ਵਿਛੜ ਗਿਆ, ਹੋ ਜਿਹੜਾ ਫੁੱਲ ਵਿਛੜ ਗਿਆ ਮੁੜ ਨੀ ਵੇਲ ਤੇ ਚੜਦਾ ਬਈ ਬੋਲੀਆਂ ਪਾਉਣ ਦੀ ਹੋ ਗਈ ਮਨਸ਼ਾ।
ਬੱਲੇ।
ਹੋ ਬੋਲੀਆਂ ਪਾਉਣ ਦੀ ਹੋ ਗਈ ਮਨਸ਼ਾ, ਆ ਕੇ ਗਿੱਧੇ ਵਿੱਚ ਵੜਦਾ ਬਈ ਨਾਲ ਸ਼ੌਂਕ ਦੇ ਪਾਵਾਂ ਬੋਲੀਆਂ।
ਬੱਲੇ।
ਹੋ ਨਾਲ ਸ਼ੌਂਕ ਦੇ ਪਾਵਾਂ ਬੋਲੀਆਂ, ਮੈਂ ਨੀ ਕਿਸੇ ਤੋਂ ਡਰਦਾ, ਨੋ ਪਰਮੇਸ਼ਰ ਦਾ।
ਦਫ਼ਤਰ ਦੇ ਵਿੱਚ ਰਹਿਣਾ ਮੁੰਡਿਆ, ਕੰਮ ਬਥੇਰਾ ਕਰਦਾ ਵੇ, ਰਤਾ ਕਿਸੇ ਨੂੰ ਭਿਣਕਣਾ ਪੈਂਦੀ।
ਪਰਮਿੰਦਰ ਸਰ ਤੇ ਬੋਲੀ ਪਾਉਣੀ ਹੈ।
ਬੱਲੇ।
ਵੇ ਰਤਾ ਕਿਸੇ ਨੂੰ ਭਿਣਕਣਾ ਪੈਂਦੀ, ਕਿਹੜੀਆਂ ਜੁਗਤਾਂ ਕੱਢਦਾ, ਮਿਹਨਤਾਂ ਬੋਲਦੀਆਂ ਰਹੇ ਬੁੱਲਾਂ ਵਿੱਚ ਹੱਸਦਾ ਮਿਹਨਤਾਂ ਬੋਲਦੀਆਂ, ਰਹੇ ਬੁੱਲਾਂ ਵਿੱਚ ਹੱਸਦਾ ਮਿਹਨਤਾਂ ਬੋਲਦੀਆਂ, ਰਹੇ ਬੁੱਲਾਂ ਵਿੱਚ ਹੱਸਦਾ ਮਿਹਨਤਾਂ ਬੋਲਦੀਆਂ, ਰਹੇ ਬੁੱਲਾਂ ਵਿੱਚ ਹੱਸਦਾ ਮਿਹਨਤਾਂ ਬੋਲਦੀਆਂ।
ਆ ਜਾਓ ਤੁਸੀਂ ਨੱਚ ਲਓ ਵਿੱਚ।
ਓ ਸੱਪ ਵਰਗੀ ਤੇਰੀ ਤੋਰ ਜੰਗੀਰੋ, ਸਿਓ ਵਰਗਾ ਰੰਗ ਤੇਰਾ, ਨੀ ਕਿਹੜੀ ਗੱਲ ਦਾ ਕਰ ਗਈ ਗੁੱਸਾ?
ਬੱਲੇ।
ਓ ਕਿਹੜੀ ਗੱਲ ਦਾ ਕਰ ਗਈ ਗੁੱਸਾ, ਕਿਹੜੀ ਗੱਲ ਦਾ ਝੇੜਾ, ਨੀ ਮੈਂ ਉਧਰ ਗਿਆ ਮਾਰ ਜੰਗੀਰੋ ਗੇੜਾ, ਨੀ ਮੈਂ ਉਧਰ ਗਿਆ ਮਾਰ ਜੰਗੀਰੋ ਗੇੜਾ, ਨੀ ਮੈਂ ਉਧਰ ਗਿਆ ਮਾਰ ਜੰਗੀਰੋ ਗੇੜਾ, ਨੀ ਮੈਂ ਉਧਰ ਗਿਆ।
ਮੋੜ ਦੇ ਮੋੜ ਦੇ ਬੋਲੀ ਹਾ ਏ ਹਾ ਏ ਹਾ।
ਉਹ ਤੇਰਾ ਮਾਰਿਆ ਚੜਿਆ ਕਿੱਕਰ ਤੇ ਤੂੰ ਦਾਤਣ ਨਾ ਨੀ ਪਾਸਾ ਵੱਟ ਕੇ ਲੰਘ ਗਈ ਕੋਲ ਦੀ।
ਦਾਤਣ ਨਾ ਕੀਤੀ ਨੀ, ਵੱਟ ਕੇ ਲਾਂਘੀ ਕੋਲ ਦੀ।
ਬੱਲੇ।
ਓ ਪਾਸਾ ਵੱਟ ਕੇ ਲੰਘ ਗਈ ਕੋਲ ਦੀ, ਸਾਡੀ ਸੀ ਕੁੱਟ ਪੀਤੀ।
ਸਾਡੀ ਸੀ ਕੁੱਟ ਪੀਤੀ ਹੁਣ ਕਿਉਂ ਤੋੜ ਗਈ? ਸੱਜਣਾ ਨਾਲ ਪ੍ਰੀਤੀ ਹੁਣ ਕਿਉਂ ਤੋੜ ਗਈ? ਸੱਜਣਾ ਨਾਲ ਪ੍ਰੀਤੀ ਹੁਣ ਕਿਉਂ ਤੋੜ ਗਈ? ਸੱਜਣਾ ਨਾਲ ਪ੍ਰੀਤੀ ਹੁਣ ਕਿਉਂ ਤੋੜ ਗਈ? ਓ ਵਾਰੀ ਵਾਰੀ ਬੰਸੀ ਖੱਟਣ ਗਿਆ ਸੀ, ਉਹ ਖੱਟ ਕੇ ਲਿਆਂਦਾ ਬੂਰਾ, ਬਈ ਹੁਣ ਸਾਨੂੰ ਮਾਫ ਕਰੋ, ਸਾਡਾ ਟਾਈਮ ਹੋ ਗਿਆ, ਟਾਈਮ ਹੋ ਗਿਆ ਪੂਰਾ।